ਜੈਤਸਰੀ ਮਹੱਲਾ ਪੰਜਵਾਂ। ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਸ਼ਬਦ ਅਵਤਾਰ ਬਾਣੀ ਕੇ ਬੋਹਿਥ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰ ਅਸਥਾਨ ਗੁਰਦੁਆਰਾ ਸੰਨ ਸਾਹਿਬ ਜੀ ਵਿਖੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੁਣ ਤੱਕ ਆਪ ਸਭ ਸੰਗਤ ਨੇ ਗੁਰਬਾਣੀ ਸਰਵਣ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਸਤ ਸੰਗਤ ਬਾਰੇ ਸਾਨੂੰ ਸਮਝਾਉਂਦੇ ਹਨ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਕੀ ਸੰਗਤ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਗੁਰੂ ਕੀ ਸੰਗਤ ਤੋਂ ਬਗੈਰ ਇਹ ਮਨੁੱਖ ਭਰਮਦਾ ਰਹਿੰਦਾ ਹੈ ਤੇ ਦਰ ਦਰ ਦੀਆਂ ਚੋਟਾਂ ਖਾਂਦਾ ਰਹਿੰਦਾ ਹੈ, ਕਿਉਂਕਿ ਗੁਰੂ ਤੋਂ ਬਗੈਰ ਹੋਰ ਕੋਈ ਵੀ ਤਾਕਤ ਨਹੀਂ ਹੈਗੀ ਜਿਹੜੀ ਮਨੁੱਖ ਦੇ ਅੰਦਰੋਂ ਭਰਮ ਦੇ ਪਰਦੇ ਨੂੰ ਖੋਲ੍ਹ ਸਕੇ। ਮਨੁੱਖ ਦੇ ਜਿਹੜੇ ਭਰਮ ਹਨ, ਉਹਨਾਂ ਨੂੰ ਦੂਰ ਕਰ ਸਕੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਤੋਂ ਬਗੈਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਘੁੱਪ ਹਨੇਰਾ ਹੈ। ਨਾ ਇਹਦੀ ਸੁਰਤ ਉੱਚੀ ਹੋ ਸਕਦੀ ਹੈ, ਨਾ ਇਹਨੂੰ ਕੁਝ ਗਿਆਨ ਪ੍ਰਾਪਤ ਹੋ ਸਕਦਾ ਹੈ। ਇਸ ਕਰਕੇ ਗੁਰੂ ਦੀ ਸ਼ਰਨ ਵਿੱਚ ਆਉਣਾ ਅਤਿ ਜ਼ਰੂਰੀ ਹੈ। ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਧਾਰਨ ਕਰਨਾ, ਗੁਰੂ ਵਾਲੇ ਬਣਨਾ।
ਤਾਂ ਹੀ ਮਨੁੱਖ ਆਪਣੀ ਜ਼ਿੰਦਗੀ ਦਾ ਲਾਹਾ ਪ੍ਰਾਪਤ ਕਰ ਸਕਦਾ ਹੈ। ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਜ ਦਾ ਸਾਨੂੰ ਫੁਰਮਾਨ ਬਖਸ਼ਿਸ਼ ਕੀਤਾ ਹੈ, 703 ਤੇ 4 ਅੰਗ ਤੇ ਸੁਭਾਇਮਾਨ ਹੈ। ਕੁਝ ਕੁ ਸਮਾਂ ਆਪਾਂ ਸ਼ਬਦ ਲੰਬੇਰਾ ਏ, ਅੱਖਰੀ ਅਰਥਾਂ ਦੀ ਵਿਚਾਰ ਕਰਾਂਗੇ। ਸਾਰੇ ਹੀ ਰਲ ਮਿਲ ਕਰਕੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਰਲ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਜੈਤਸਰੀ ਮਹੱਲਾ ਪੰਜਵਾਂ, ਸ਼ੰਤ ਘਰ ਪਹਿਲਾ। ਜੈਤਸਰੀ ਰਾਗ ਦੇ ਅੰਦਰ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਇਹ ਉਚਾਰਨ ਕੀਤਾ ਹੋਇਆ ਸ਼ਬਦ ਹੈ। ਸ਼ੰਤਾਂ ਦੇ ਅੰਦਰ ਸਤਿਗੁਰਾਂ ਨੇ ਗੁਰਬਾਣੀ ਦਰਜ ਕੀਤੀ। ਪਹਿਲੇ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਗਾਉਣ ਦੀ ਹਦਾਇਤ ਮਰਿਆਦਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਾਨੂੰ ਸਮਝਾਉਣਾ ਕਰ ਰਹੇ ਹਨ ਕਿ ਉਹ ਪਰਮਾਤਮਾ ਇੱਕ ਹੈ, ਉਹ ਅਦੁੱਤੀ, ਉਸ ਪਰਮਾਤਮਾ ਵਰਗਾ ਹੋਰ ਕੋਈ ਵੀ ਨਹੀਂ ਹੈ। ਜੇ ਇਸ ਮਨੁੱਖ ਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ, ਗੁਰੂ ਦੀ ਕਿਰਪਾ ਦੇ ਨਾਲ ਹੋਵੇਗੀ। ਗੁਰੂ ਦੀ ਕਿਰਪਾ ਤੋਂ ਬਗੈਰ ਇਹ ਮਨੁੱਖ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ। ਅੱਗੇ ਸਤਿਗੁਰੂ ਜੀ ਫਰਮਾਨ ਕਰ ਰਹੇ ਹਨ, ਸ਼ਲੋਕ। ਦਰਸ਼ਨ ਪਿਆਸੇ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਜਗਿਆਸੂ ਰੂਪ ਹੋ ਕਰਕੇ ਇਹ ਸ਼ਬਦ ਉਚਾਰਨ ਕਰ ਰਹੇ ਹਨ। ਇੱਕ ਜੀਵ ਇਸਤਰੀ ਸਖੀ ਸਹੇਲੀ ਦੂਸਰੀ ਸਖੀ ਸਹੇਲੀ ਦੇ ਨਾਲ ਇੱਕ ਜਗਿਆਸੂ ਜਿਹੜਾ ਉਹ ਬਚਨ ਕਰ ਰਿਹਾ ਹੈ ਕਿ ਮੈਂ ਉਸ ਪਰਮਾਤਮਾ ਦੇ ਦਰਸ਼ਨਾਂ ਵਾਸਤੇ ਦਿਨ ਰਾਤ, ਦਿਨ ਤੇ ਰਾਤ ਹਰ ਵੇਲੇ ਹੀ ਚਿਤਵਦੀ ਰਹਿੰਦੀ, ਉਸ ਪਰਮਾਤਮਾ ਨੂੰ ਚੇਤੇ ਕਰਦੀ ਰਹਿੰਦੀ ਹਾਂ। ਦਿਨ ਤੇ ਰਾਤ ਹੀ ਉਸ ਪਰਮਾਤਮਾ ਦੇ ਦਰਸ਼ਨਾਂ ਨੂੰ ਚਿਤਾਰਦੀ ਹਾਂ, ਪਿਆਸ ਲੱਗੀ ਰਹਿੰਦੀ ਹੈ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ।
ਤੇ ਗੁਰੂ ਨੇ ਫਿਰ ਕਿਰਪਾ ਕਰ ਦਿੱਤੀ ਹੈ, ਜਿਸ ਮਨੁੱਖ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਲੱਗਦੀ ਹੈ, ਦਿਨ ਰਾਤ ਹੀ ਜਿਹੜਾ ਮਨੁੱਖ ਪਰਮਾਤਮਾ ਨੂੰ ਚਿਤਵਦਾ ਏ, ਨਾਮ ਜਪਦਾ ਏ, ਫਿਰ ਗੁਰੂ ਸਾਹਿਬਾਨ ਕਿਰਪਾ ਕਰ ਦਿੰਦੇ ਹਨ, ਇਹਦੇ ਭਰਮ ਦੇ ਪਰਦੇ ਜਿਹੜੇ ਹਨ ਉਹ ਸਤਿਗੁਰੂ ਜੀ ਖੋਲ੍ਹ ਦਿੰਦੇ ਹਨ। ਇਹਦਾ ਜਿਹੜਾ ਪਰਮਾਤਮਾ ਤੇ ਆਤਮਾ ਦੇ ਵਿੱਚ ਪਰਦਾ ਪਿਆ ਏ, ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਪਰਦਾ ਪਿਆ ਹੋਵੇ ਤੇ ਚੀਜ਼ ਉਸ ਪਰਦੇ ਤੋਂ ਬਾਹਰ ਹੋਵੇ, ਜਿੰਨਾ ਚਿਰ ਉਹ ਪਰਦਾ ਅਸੀਂ ਦੂਰ ਨਹੀਂ ਕਰਦੇ, ਸਾਨੂੰ ਉਸ ਚੀਜ਼ ਵਿਖਾਈ ਨਹੀਂ ਦੇ ਸਕਦੀ, ਉਹਦੇ ਦਰਸ਼ਨ ਨਹੀਂ ਹੋ ਸਕਦੇ। ਸਤਿਗੁਰੂ ਜੀ ਕਹਿਣ ਲੱਗੇ ਕਿ ਉਸ ਪਰਮਾਤਮਾ ਦੇ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਉਸ ਪਰਮਾਤਮਾ ਨੂੰ ਮਿਲਾ ਦਿੱਤਾ ਏ। ਸਾਡੇ ਅੰਦਰ ਜਿਹੜੇ ਮੋਹ ਮਾਇਆ ਦੇ ਭਰਮ ਦੇ ਪਰਦੇ ਪਏ ਸੀ, ਉਹਨਾਂ ਨੂੰ ਖੋਲ੍ਹ ਕਰਕੇ, ਕਵਾੜ ਖੋਲ੍ਹ ਕਰਕੇ ਉਸ ਪਰਮਾਤਮਾ ਹਰੀ ਮਿੱਤਰ ਦੇ ਨਾਲ ਸਾਨੂੰ ਮਿਲਾਉਣਾ ਕੀਤਾ ਹੈ। ਸ਼ੰਤ ਸੁਣ ਯਾਰ ਹਮਾਰੇ ਸੱਜਣ, ਇੱਕ ਕਰੂੰ ਬੇਨੰਤੀਆ। ਇੱਕ ਮਿੱਤਰ ਦੂਜਰੇ ਮਿੱਤਰ ਨੂੰ ਇਹ ਗੱਲ ਕਹਿ ਰਿਹਾ ਏ, ਜੀਵ ਇਸਤਰੀ ਜਿਹਨੂੰ ਪਰਮਾਤਮਾ ਦੇ ਮਿਲਣ ਦੀ ਤਾਂਘ ਹੈ, ਉਹ ਬੇਨਤੀ ਕਰ ਰਹੀ ਹੈ ਕਿ ਹੇ ਯਾਰ ਸੱਜਣ, ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣਨਾ ਕਰ, ਤੇ ਮੈਂ ਤੇਰੇ ਅੱਗੇ ਇੱਕ ਬੇਨਤੀ ਕਰਦਾ ਹਾਂ। ਤੂੰ ਮੇਰਾ ਮਿੱਤਰ ਹੈ, ਜਾ ਰਿਹਾ, ਤੇ ਮੈਂ ਤੈਨੂੰ ਇੱਕ ਬੇਨਤੀ ਕਰਦਾ। ਉਹ ਕਿਹੜੀ ਬੇਨਤੀ ਕਰ ਰਿਹਾ ਹੈ? ਤਿਸ ਮੋਹਨ ਲਾਲ ਪਿਆਰੇ ਹਉ ਫਿਰੋ ਖੋਜੰਤੀਆ। ਕਿ ਹੇ ਮਿੱਤਰ ਯਾਰ ਸਖੀ ਸਹੇਲੀ, ਮੈਂ ਤੇਰੇ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਉਹ ਪਰਮਾਤਮਾ ਜਿਹੜਾ ਇਹਨਾਂ ਜੀਵਾਂ ਨੂੰ ਮੋਹਣ ਵਾਲਾ ਹੈ, ਪਿਆਰਾ ਲਾਲ ਹੈ, ਮੈਂ ਉਸ ਪਰਮਾਤਮਾ ਨੂੰ ਖੋਜਦੀ ਫਿਰਦੀ ਹਾਂ। ਦਿਨ ਰਾਤ ਹੀ ਉਸ ਪਰਮਾਤਮਾ ਦੇ ਦਰਸ਼ਨਾਂ ਨੂੰ ਚਿਤਵਦੀ ਰਹਿੰਦੀ ਹਾਂ। ਉਸ ਪਰਮਾਤਮਾ ਨੂੰ ਖੋਜਣ ਦੇ ਵਿੱਚ ਹੀ ਮੈਂ ਆਪਣਾ ਸਾਰਾ ਜੀਵਨ ਲਗਾ ਰਹੀ ਹਾਂ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ।
ਤੇ ਹੇ ਮਿੱਤਰ ਸਖੀ, ਮੈਨੂੰ ਉਸ ਪਿਆਰੇ ਪਰਮਾਤਮਾ ਬਾਰੇ ਦੱਸਣਾ ਕਰ। ਤੇ ਦੱਸ ਉਹੀ ਮਨੁੱਖ ਸਕਦਾ ਜਿਹੜਾ ਆਪ ਪਹੁੰਚਿਆ ਹੋਇਆ ਹੈ। ਜਿੰਨਾ ਚਿਰ ਸਾਨੂੰ ਕਿਸੇ ਕੰਮ ਦਾ ਗਿਆਨ ਨਹੀਂ, ਅਸੀਂ ਦੂਜੇ ਨੂੰ ਸਮਝਾ ਨਹੀਂ ਸਕਦੇ, ਦੱਸ ਨਹੀਂ ਸਕਦੇ। ਦੱਸ ਉਹੀ ਮਨੁੱਖ ਸਕਦਾ ਹੈ ਜਿਹਨੂੰ ਕਿਸੇ ਵੀ ਚੀਜ਼ ਦਾ ਗਿਆਨ ਹੋਵੇ, ਕੋਈ ਵੀ ਗੁਣ ਹੋਵੇ। ਜੋ ਉਹਦੇ ਕੋਲ ਗੁਣ ਹੋਵੇਗਾ ਉਹ ਦੂਜੇ ਮਨੁੱਖ ਨੂੰ ਦੱਸ ਸਕਦਾ ਹੈ। ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਨਾਲ ਮਿਲੀ ਆ, ਉਹ ਦੂਜੀ ਜੀਵ ਇਸਤਰੀ ਮਨੁੱਖ ਜਗਿਆਸੂ ਨੂੰ ਬੇਨਤੀ ਕਰ ਰਿਹਾ ਹੈ ਕਿ ਮੈਨੂੰ ਉਸ ਪਿਆਰੇ ਪਰਮਾਤਮਾ ਬਾਰੇ ਦੱਸਣਾ ਕਰ, ਤੇ ਮੈਂ ਉਸ ਪਰਮਾਤਮਾ ਦੇ ਦਰਸ਼ਨਾਂ ਵਾਸਤੇ, ਉਸ ਪਰਮਾਤਮਾ ਨੂੰ ਵੇਖਣ ਵਾਸਤੇ ਸਿਰ ਧਰੀ ਉਤਾਰੇ ਇੱਕ ਭੋਰੀ ਦਰਸ਼ਨ ਦੀਜੈ। ਜੇ ਉਹ ਪਰਮਾਤਮਾ ਮੈਨੂੰ ਇੱਕ ਭੋਰਾ ਜਿੰਨੇ ਵੀ ਦਰਸ਼ਨ ਦਵੇ, ਮੈਂ ਆਪਣਾ ਸਿਰ ਵੱਢ ਕਰਕੇ ਉਸ ਪਰਮਾਤਮਾ ਦੇ ਚਰਨਾਂ ਥੱਲੇ ਰੱਖ ਦੇਵਾਂ। ਕਿ ਜੇ ਉਹ ਪਰਮਾਤਮਾ ਮੈਨੂੰ ਮਿਲ ਜਾਵੇ, ਉਹਦੇ ਦਰਸ਼ਨ ਹੋ ਜਾਣ, ਤੇ ਹੇ ਮਿੱਤਰ ਮੈਨੂੰ ਉਸ ਪਰਮਾਤਮਾ ਬਾਰੇ ਦੱਸਣਾ ਕਰ, ਮੈਂ ਉਸ ਪਰਮਾਤਮਾ ਦੇ ਦਰਸ਼ਨਾਂ ਬਦਲੇ ਆਪਣਾ ਸਿਰ ਉਸ ਪਰਮਾਤਮਾ ਦੇ ਚਰਨਾਂ ਥੱਲੇ ਰੱਖਾਂਗੀ। ਨੈਣ ਹਮਾਰੇ ਪ੍ਰਿਅ ਰੰਗ ਰੰਗਾਰੇ, ਇੱਕ ਤਿਲ ਭੀ ਨਾ ਧਾਰੀਜੈ। ਤੇ ਸਾਡੇ ਜਿਹੜੇ ਨੈਣ ਹਨ, ਅੱਖਾਂ ਹਨ, ਉਹ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਹਨ। ਇੱਕ ਤਿਲ ਭੀ ਨਾ ਧਰੀਜੈ, ਉਸ ਪਰਮਾਤਮਾ ਦੇ ਦਰਸ਼ਨਾਂ ਤੋਂ ਬਗੈਰ ਮੈਂ ਇੱਕ ਭੋਰਾ ਜਿੰਨੀ ਵੀ, ਤਿਲ ਜਿੰਨਾ ਸਮਾਂ ਵੀ ਦੂਰ ਨਹੀਂ ਰਹਿ ਸਕਦੀ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸੰਤੀਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਥੇ ਉਦਾਹਰਨ ਬਖਸ਼ਿਸ਼ ਕੀਤੀ ਹੈ ਇੱਕ ਮੱਛੀ ਦੀ ਤੇ ਇੱਕ ਬੰਬੀਹੇ ਦੀ, ਕਿ ਉਸ ਜੀਵ ਇਸਤਰੀ ਦਾ ਸਾਡਾ ਉਸ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਮਨ ਇੱਦਾਂ ਹੈ। ਪ੍ਰਭ ਸਿਉ ਮਨ ਲੀਨਾ, ਉਸ ਪਰਮਾਤਮਾ ਦੇ ਵਿੱਚ ਰੰਗਿਆ ਹੋਇਆ ਹੈ। ਦਰਸ਼ਨਾਂ ਵਾਸਤੇ ਕਿਸ ਤਰ੍ਹਾਂ? ਜਿਉ ਜਲ ਮੀਨਾ, ਜਿਵੇਂ ਜਲ ਦੇ ਵਿੱਚ, ਪਾਣੀ ਦੇ ਵਿੱਚ ਮੱਛੀ ਆਨੰਦ ਮਾਣਦੀ ਹੈ, ਤੇ ਮੱਛੀ ਦਾ ਜੀਵਨ ਜਿਹੜਾ ਉਹ ਪਾਣੀ ਹੈ। ਪਾਣੀ ਤੋਂ ਬਗੈਰ ਮੱਛੀ ਜਿਹੜੀ ਉਹ ਰਹਿ ਨਹੀਂ ਸਕਦੀ। ਜੇਕਰ ਉਸ ਮੱਛੀ ਨੂੰ ਪਾਣੀ ਚੋਂ ਬਾਹਰ ਕੱਢੀਏ ਤੇ ਉਹ ਆਪਣੇ ਪ੍ਰਾਣ ਤੱਕ ਦੇ ਦਿੰਦੀ ਹੈ। ਇੰਨਾ ਉਹਦਾ ਜੀਵਨ, ਇੰਨੀ ਪ੍ਰੀਤ ਹੈ। ਤੇ ਜਿਸ ਨੂੰ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ, ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਲੱਗੀ ਹੋਈ ਜੀਵ ਇਸਤਰੀ ਨੂੰ ਉਹਦਾ ਹਿਰਦਾ ਜਿਹੜਾ ਇਸ ਤਰ੍ਹਾਂ ਜਿਵੇਂ ਇੱਕ ਮੱਛੀ ਦਾ ਪਾਣੀ ਦੇ ਨਾਲ ਪਿਆਰ ਹੈ ਤੇ ਉਹ ਆਨੰਦ ਮਾਣਦੀ ਹੈ। ਚਾਤ੍ਰਿਕ ਜਿਵੈ ਸੰਤੀਆ, ਚਾਤ੍ਰਿਕ ਸਤਿਗੁਰਾਂ ਨੇ ਬੰਬੀਹੇ ਨੂੰ ਕਿਹਾ ਹੈ ਕਿ ਜਿਸ ਤਰ੍ਹਾਂ ਬੰਬੀਹਾ ਇੱਕ ਸਵਾਂਤੀ ਬੂੰਦ ਦੇ ਬਦਲੇ ਸਤਿਗੁਰੂ ਅੱਗੇ ਪੁਕਾਰ ਕਰਦਾ ਹੈ ਕਿ ਜਿੰਨਾ ਮਰਜ਼ੀ ਜਲ ਇਸ ਧਰਤੀ ਤੇ ਪਾਣੀ ਤੁਰਿਆ ਫਿਰੇ, ਪਰ ਜਿੰਨਾ ਚਿਰ ਆਕਾਸ਼ ਵਿੱਚੋਂ ਸਵਾਂਤੀ ਬੂੰਦ ਉਸ ਪਪੀਹੇ ਦੇ ਸਿਰ ਵਿੱਚ ਨਹੀਂ ਪੈਂਦੀ, ਓਨਾ ਚਿਰ ਉਹਦੀ ਪਿਆਸ ਨਹੀਂ ਬੁਝਦੀ। ਇਸ ਤਰ੍ਹਾਂ ਜਿਹੜੇ ਪਰਮਾਤਮਾ ਦੇ ਰੰਗ ਵਿੱਚ ਰੰਗੀਆਂ ਜੀਵ ਇਸਤਰੀ ਹਨ, ਉਹਨਾਂ ਦਾ ਉਸ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਮਨ ਭਿੱਜਾ ਜਿਸ ਤਰ੍ਹਾਂ ਮੱਛੀ ਦਾ ਪਾਣੀ ਦੇ ਨਾਲ ਹੈ ਤੇ ਪਪੀਹੇ ਦਾ ਇੱਕ ਸਵਾਂਤੀ ਬੂੰਦ ਵਾਸਤੇ ਹੈ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਤੇ ਜਦੋਂ ਉਸ ਪਰਮਾਤਮਾ ਦੇ ਦਰਸ਼ਨ ਇਸ ਮਨੁੱਖ ਨੂੰ ਹੁੰਦੇ ਆ, ਉਹ ਪੂਰੇ ਗੁਰੂ ਦੇ ਦੁਆਰਾ ਹੁੰਦੇ ਆ। ਜਦੋਂ ਦਾਸ ਨਾਨਕ ਨੇ ਉਸ ਪੂਰੇ ਗੁਰੂ ਨੂੰ ਪਾ ਲਿਆ ਏ, ਪ੍ਰਾਪਤ ਕਰ ਲਿਆ ਏ, ਫਿਰ ਇਸ ਜੀਵ ਇਸਤਰੀ ਜਗਿਆਸੂ ਦੀ ਜਿਹੜੀ ਤਿਖਾ ਸੀ, ਅੰਦਰ ਪਿਆਸ ਸੀ, ਉਹ ਸਾਰੀ ਬੁਝ ਗਈ ਹੈ। ਜਾਰ ਵੇ ਪ੍ਰਿ ਹੱਬੇ ਸਖੀਆ, ਮੋ ਕਹੀ ਨਾ ਜੇਹੀਆ। ਕਿ ਹੇ ਸੱਜਣ, ਉਸ ਪਿਆਰੇ ਪਰਮਾਤਮਾ ਦੀਆਂ ਸਾਰੀਆਂ ਜੀਵ ਇਸਤਰੀਆਂ ਸਖੀਆਂ ਜਿਹੜੀਆਂ ਹਨ, ਉਹ ਇੱਕ ਤੋਂ ਇੱਕ ਤਾਂ ਹਨ, ਪਰਮਾਤਮਾ ਨੂੰ ਪਿਆਰੀਆਂ ਲੱਗਦੀਆਂ ਹਨ। ਮੇਰੇ ਵਰਗੀ ਜੀਵ ਇਸਤਰੀ ਉਸ ਪਰਮਾਤਮਾ ਦੇ ਦਰ ਤੇ ਕੋਈ ਵੀ ਨਹੀਂ ਹੈ। ਜਾਰ ਵੇ ਹਿਕਡੂ ਹਿਕ ਚਾੜੈ, ਹਉ ਕਿਸ ਚਿਤੇਹੀਆ। ਕਿ ਹੇ ਸੱਜਣ, ਜਿਹੜੀਆਂ ਪਰਮਾਤਮਾ ਦੀਆਂ ਜੀਵ ਇਸਤਰੀਆਂ ਹਨ, ਸਖੀਆਂ ਹਨ, ਜਿਨ੍ਹਾਂ ਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਏ, ਉਹ ਇੱਕ ਤੋਂ ਇੱਕ ਚੜ੍ਹਦੀਆਂ ਹਨ। ਅਸੀਂ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਤੇ ਹੰਕਾਰ ਕਰ ਲੈਂਦੇ ਹਾਂ ਕਿ ਸਾਨੂੰ ਗੁਰਬਾਣੀ ਬਹੁਤ ਆਉਂਦੀ ਹੈ, ਸ਼ੁੱਧ ਆਉਂਦੀ ਹੈ, ਅਸੀਂ ਬੜਾ ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ, ਪਰ ਉਸ ਪਰਮਾਤਮਾ ਦੇ ਦਰ ਦੇ ਉੱਤੇ ਇੱਕ ਤੋਂ ਇੱਕ ਚੜ੍ਹਦੇ, ਚੜ੍ਹਦੇ ਤੋਂ ਚੜ੍ਹਦਾ ਸਿੱਖ ਹੈ। ਉਸ ਪਰਮਾਤਮਾ ਨੂੰ ਪ੍ਰੇਮ ਪਿਆਰ ਕਰਨ ਵਾਲੇ, ਵੱਧ ਤੋਂ ਵੱਧ ਨਾਮ ਜਪਣ ਵਾਲੀਆਂ ਰੂਹਾਂ ਇਸ ਧਰਤੀ ਤੇ ਹਨ। ਮੇਰੇ ਵਰਗੀ ਕੋਈ ਵੀ ਨਹੀਂ। ਮੈਂ ਉਸ ਪਰਮਾਤਮਾ ਨੂੰ ਕਦੋਂ ਚੇਤੇ ਆਵਾਂਗੀ? ਕਿਉਂਕਿ ਉਸ ਪਰਮਾਤਮਾ ਦੇ ਦਰ ਤੇ ਇੱਕ ਤੋਂ ਇੱਕ ਚੜ੍ਹਦਾ, ਉਸ ਪਰਮਾਤਮਾ ਨੂੰ ਯਾਦ ਕਰਨ ਵਾਲੀ ਸਖੀ ਹੈ। ਉਸ ਪਰਮਾਤਮਾ ਨੂੰ ਮੈਂ ਕਦੇ ਵੀ ਚੇਤੇ ਨਹੀਂ ਆਵਾਂਗੀ। ਹਿੱਕ ਦੂ ਹਿੱਕ ਚਾੜੇ ਅਨਕ ਪਿਆਰੇ, ਨਿਤ ਕਰਦੇ ਭੋਗ ਬਿਲਾਸਾ।
ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ, ਉਸ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਹੈ, ਉਹ ਇੱਕ ਤੋਂ ਇੱਕ ਚੜ੍ਹਦੇ ਹਨ, ਇੱਕ ਤੋਂ ਇੱਕ ਵੱਧ ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੀਆਂ ਸਖੀਆਂ ਸਹੇਲੀਆਂ ਹਨ। ਤੇ ਉਹ ਨਿੱਤ ਹੀ ਪਰਮਾਤਮਾ ਦੀ ਸੇਜਾ ਦੇ ਉੱਤੇ ਭੋਗ ਬਿਲਾਸਾ, ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੀਆਂ ਹਨ। ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਜਿਨ੍ਹਾਂ ਜੀਵ ਇਸਤਰੀਆਂ ਨੇ ਉਹ ਪਰਮਾਤਮਾ ਨੂੰ ਪਾਇਆ ਏ, ਉਹਨਾਂ ਨੂੰ ਵੇਖ ਕਰਕੇ ਮੇਰੇ ਮਨ ਵਿੱਚ ਚਾਅ ਉੱਠਦਾ ਏ, ਚਾਅ ਪੈਦਾ ਹੋਇਆ ਏ ਕਿ ਮੈਂ ਉਸ ਪਰਮਾਤਮਾ ਗੁਣਾਂ ਦੀ ਖਾਨ, ਗੁਣਾਂ ਦੇ ਖਜ਼ਾਨੇ ਨੂੰ ਕਦੋਂ ਪਾਵਾਂਗੀ। ਜਿਨੇ ਮੈਂਡਾ ਲਾਲ ਰਿਝਾਇਆ, ਹਉ ਤਿਸ ਆਗੈ ਮਨ ਡੇਹੀਆ। ਤੇ ਜਿਨ੍ਹਾਂ ਵੀ ਮਨੁੱਖਾਂ ਨੇ, ਜੀਵ ਇਸਤਰੀਆਂ ਨੇ ਉਸ ਪਰਮਾਤਮਾ ਪਤੀ ਲਾਲ ਨੂੰ ਰਿਝਾ ਲਿਆ ਏ, ਪ੍ਰਸੰਨ ਕਰ ਲਿਆ ਏ, ਮੈਂ ਉਹਨਾਂ ਦੇ ਅੱਗੇ ਆਪਣਾ ਮਨ ਅਰਪਣ ਕਰਦੀ ਹਾਂ। ਨਾਨਕ ਕਹੈ ਸੁਣ ਬਿਨੋ ਸੁਹਾਗਣ, ਮੋ ਦਸ ਡਿਖਾ ਪਿਰ ਕੇਹੀਆ। ਗੁਰੂ ਨਾਨਕ ਸਾਹਿਬ ਜੀ ਦਾ, ਗੁਰੂ ਅਰਜਨ ਦੇਵ ਵੱਡੇ ਸਤਿਗੁਰਾਂ ਦਾ ਨਾਮ ਲੈ ਕਰਕੇ ਇੱਕ ਜੀਵ ਇਸਤਰੀ ਦੇ ਰੂਪ ਵਿੱਚ ਇਹ ਸਾਨੂੰ ਸਮਝਾ ਰਹੇ ਹਨ ਕਿ ਮੈਂ ਇੱਕ ਬੇਨਤੀ ਕਰਦੀ ਹਾਂ, ਨਾਨਕ ਕਹੈ ਸੁਣ ਬਿਨੋ ਸੁਹਾਗਣ, ਕਿ ਜਿਹੜੀਆਂ ਸੁਹਾਗਵਤੀ ਇਸਤਰੀਆਂ ਹਨ, ਜਿਨ੍ਹਾਂ ਨੇ ਉਸ ਪਰਮਾਤਮਾ ਪਤੀ ਨੂੰ ਪਾ ਲਿਆ ਹੈ, ਉਹਨਾਂ ਨੂੰ ਇਹ ਗੱਲ ਕਹਿ ਰਹੇ ਹਨ ਕਿ ਨਾਨਕ ਕਹੇ ਸੁਣ ਬਿਨੋ ਸੁਹਾਗਣ, ਮੋਹ ਦਸ ਦਿਖਾ ਪਿਰ ਕੇਹੀਆ, ਕਿ ਮੈਨੂੰ ਉਸ ਪਰਮਾਤਮਾ ਦੇ ਕਿਸ ਤਰ੍ਹਾਂ ਦਰਸ਼ਨ ਹੋਣਗੇ, ਮੈਨੂੰ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ। ਹੇ ਸੁਹਾਗਵਤੀ ਇਸਤਰੀਆਂ ਸਹੇਲੀਆਂ, ਤੁਸੀਂ ਉਸ ਪਰਮਾਤਮਾ ਪਤੀ ਨੂੰ ਪ੍ਰਾਪਤ ਕੀਤਾ ਹੈ, ਉਹਦਾ ਮਿਲਾਪ ਹਾਸਲ ਕੀਤਾ ਹੈ, ਮੈਨੂੰ ਉਸ ਪਰਮਾਤਮਾ ਦੇ ਦਰਸ਼ਨ ਕਿਸ ਤਰ੍ਹਾਂ ਹੋਣਗੇ? ਯਾਰ ਵੇ ਪਿਰ ਆਪਣ ਭਾਣਾ ਕਿਛ ਨੀਸੀ ਛੰਦਾ। ਤੇ ਜਿਨ੍ਹਾਂ ਨੂੰ ਉਸ ਪਰਮਾਤਮਾ ਪਤੀ ਪ੍ਰਾਪਤ ਹੋ ਜਾਂਦਾ ਹੈ, ਮਿਲ ਜਾਂਦਾ ਹੈ, ਆਪਣੇ ਪਰਮਾਤਮਾ ਪਤੀ ਦੇ ਵਿੱਚ ਭਾਣੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਕਿਸੇ ਦੀ ਵੀ ਮੁਥਾਜੀ ਨਹੀਂ ਰਹਿ ਜਾਂਦੀ, ਕਿਸੇ ਦੇ ਵੀ ਉਹ ਮਨੁੱਖ ਮੁਥਾਜ ਨਹੀਂ ਰਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਪਤੀ ਆਪਣਾ ਜਿਹੜਾ ਪਿਆਰਾ ਹੈ ਉਹ ਮਿਲ ਜਾਂਦਾ ਹੈ, ਫਿਰ ਉਹ ਮਨੁੱਖ ਕਿਸੇ ਦੇ ਵੀ ਮੁਥਾਜ ਨਹੀਂ ਹੁੰਦੇ। ਯਾਰ ਵੇ ਤੈ ਰਾਵਿਆ ਲਾਲਣ ਮੋਹ ਦਸ ਦਿਸੰਦਾ।
ਕਿ ਹੇ ਯਾਰ, ਹੇ ਸਖੀ, ਤੁਸੀਂ ਉਸ ਪਰਮਾਤਮਾ ਪਿਆਰੇ ਲਾਲਨ ਨੂੰ ਰਾਵਿਆ ਹੈ, ਰਝਾਇਆ ਹੈ, ਪ੍ਰਸੰਨ ਕੀਤਾ ਹੈ, ਮੈਨੂੰ ਵੀ ਦੱਸਣਾ ਕਰੋ। ਲਾਲਣ ਤੈ ਪਾਇਆ ਆਪ ਗਵਾਇਆ, ਜੈ ਧਨ ਭਾਗ ਮਥਾਣੈ। ਉਸ ਪਰਮਾਤਮਾ ਲਾਲ ਅਕਾਲ ਪੁਰਖ ਵਾਹਿਗੁਰੂ ਉਹਨਾਂ ਜੀਵ ਇਸਤਰੀਆਂ ਨੇ ਪਤੀ ਨੂੰ ਪ੍ਰਾਪਤ ਕੀਤਾ ਹੈ, ਪਾਇਆ ਹੈ, ਜਿਨ੍ਹਾਂ ਨੇ ਆਪਾ ਭਾਵ ਗਵਾਇਆ ਹੈ। ਇਸ ਮਨੁੱਖ ਦਾ ਆਪਾ ਭਾਵ, ਹਉਮੈ ਤੇ ਅਹੰਕਾਰ ਕਦੀ ਦੂਰ ਨਹੀਂ ਹੁੰਦਾ। ਇਹ ਮਨੁੱਖ ਸਦਾ ਅਹੰਕਾਰ ਦੇ ਹਾਥੀ ਘੋੜੇ ਤੇ ਸਵਾਰ ਰਹਿੰਦਾ ਹੈ। ਜਿਨ੍ਹਾਂ ਮਨੁੱਖਾਂ ਨੇ ਉਸ ਪਰਮਾਤਮਾ ਨੂੰ ਪਾਇਆ ਏ, ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਆਪਾ ਗਵਾ ਲਿਆ ਏ। ਤੇ ਜਿਨ੍ਹਾਂ ਦੇ ਵੱਡੇ ਭਾਗ ਮਸਤਕ ਦੇ ਹਨ, ਉਹਨਾਂ ਨੇ ਹੀ ਉਸ ਪਰਮਾਤਮਾ ਲਾਲ ਪਿਆਰੇ ਨੂੰ ਪਾਉਣਾ ਕੀਤਾ ਹੈ। ਬਾਹ ਪਕੜ ਠਾਕੁਰ ਹਉ ਘਿੱਧੀ, ਗੁਣ ਅਵਗੁਣ ਨਾ ਪਛਾਣੈ। ਤੇ ਜਦੋਂ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇਸ ਜੀਵ ਤੇ ਪ੍ਰਸੰਨ ਹੋ ਜਾਂਦਾ ਹੈ, ਫਿਰ ਉਹ ਇਸ ਦੀ ਬਾਂਹ ਫੜ ਲੈਂਦਾ ਹੈ। ਬਾਂਹ ਫੜ ਕੇ ਉਹ ਆਪਣਾ ਬਣਾ ਲੈਂਦਾ ਹੈ ਤੇ ਗੁਣ ਅਵਗੁਣ ਨਾ ਪਛਾਣੇ, ਫਿਰ ਉਹ ਇਸ ਮਨੁੱਖ ਦਾ ਪ੍ਰੇਮ ਪਿਆਰ ਵੇਂਹਦਾ ਹੈ। ਅਸੀਂ ਰੋਜ਼ ਹੀ ਇਹ ਗੁਰਬਾਣੀ ਦਾ ਜਾਪ ਕਰਦੇ ਹਾਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਪ੍ਰੇਮ ਕੀਤਾ ਹੈ, ਉਹ ਪਰਮਾਤਮਾ ਨੂੰ ਪਾ ਲੈਂਦੇ ਆ, ਫਿਰ ਉਹ ਪਰਮਾਤਮਾ ਉਸ ਜੀਵ ਦੀ ਬਾਂਹ ਫੜ ਲੈਂਦਾ ਹੈ, ਉਹਨੂੰ ਪਰਮਾਤਮਾ ਦਾ ਮਿਲਾਪ ਹਾਸਲ ਹੋ ਜਾਂਦਾ ਹੈ। ਕਦੇ ਫਿਰ ਪਰਮਾਤਮਾ ਉਹਨਾਂ ਦੇ ਗੁਣ ਤੇ ਅਵਗੁਣ ਜਿਹੜੇ ਹਨ, ਉਹਨਾਂ ਦੀ ਪਛਾਣ ਨਹੀਂ ਕਰਦਾ, ਕਦੇ ਵਿਚਾਰਦਾ ਨਹੀਂ। ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਪ੍ਰੇਮ ਕੀਤਾ ਹੈ। ਗੁਣ ਹਾਰ ਤੈ ਪਾਇਆ ਰੰਗ ਲਾਲ ਬਣਾਇਆ, ਤਿਸ ਹੱਬੋ ਕਿਛ ਸੁਹੰਦਾ। ਜਿਨ੍ਹਾਂ ਜੀਵ ਇਸਤਰੀਆਂ ਨੇ ਪਰਮਾਤਮਾ ਦੇ ਨਾਮ ਦਾ ਹਾਰ, ਗੁਣਾਂ ਦਾ ਹਾਰ ਆਪਣੇ ਗਲ ਵਿੱਚ ਪਾਇਆ ਹੈ, ਲਾਲ ਰੰਗ ਪਰਮਾਤਮਾ ਨੂੰ ਆਪਣੇ ਜੀਵਨ ਵਿੱਚ ਧਾਰਿਆ ਹੈ, ਉਹਨਾਂ ਨੂੰ ਸਾਰਾ ਕੁਝ ਹੀ ਸੁਹੰਦਾ ਹੋ ਜਾਂਦਾ ਹੈ, ਸੋਭਨੀਕ ਹੋ ਜਾਂਦਾ ਹੈ। ਉਹ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਾਜ ਕਰਦੇ ਹੋਏ ਇਸ ਗ੍ਰਹਿਸਥ ਜੀਵਨ ਵਿੱਚ ਰਹਿੰਦੇ ਹਨ, ਉਹਨਾਂ ਦਾ ਸਾਰਾ ਕੁਝ ਹੀ ਕੀਤਾ ਜਿਹੜਾ ਉਹ ਸ਼ੋਭਨੀਕ ਹੋ ਜਾਂਦਾ ਹੈ। ਜਿਨ੍ਹਾਂ ਨੇ ਪਰਮਾਤਮਾ ਪਿਆਰੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ, ਗੁਣਾਂ ਦਾ ਹਾਰ ਆਪਣੇ ਗਲ ਵਿੱਚ ਪਾਇਆ ਹੈ। ਨਾਨਕ ਧੰਨ ਸੁਹਾਗਣ ਸਾਈ, ਜੇ ਸੰਗ ਪਧਾਰ ਵਸੰਦਾ।
ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਜਨ ਨਾਨਕ ਧੰਨ ਸੁਹਾਗਣ ਸਾਈ, ਕਿ ਉਹ ਸੁਹਾਗਣ ਜੀਵ ਇਸਤਰੀ ਜਿਹੜੀ ਸੁਹਾਗ ਵਾਲੀ ਹੈ, ਜਿਹਦੇ ਕੋਲ ਉਹਦਾ ਪਤੀ ਭਤਾਰ ਜਿਹੜਾ ਉਹ ਵਸਦਾ ਹੈ, ਜਿਹੜੀ ਜੀਵ ਇਸਤਰੀ ਦੇ ਹਿਰਦੇ ਵਿੱਚ ਉਹ ਪਰਮਾਤਮਾ ਪਤੀ ਅਕਾਲ ਪੁਰਖ ਵਾਹਿਗੁਰੂ ਵਸਦਾ ਹੈ, ਉਹੀ ਅਸਲ ਦੇ ਵਿੱਚ ਜਿਹੜੀ ਜੀਵ ਇਸਤਰੀ ਉਹ ਸੁਹਾਗ ਵਾਲੀ, ਪਤੀ ਵਾਲੀ, ਖਸਮ ਵਾਲੀ ਕੁਹਾ ਸਕਦੀ ਆ, ਜਿਹਦੇ ਹਿਰਦੇ ਵਿੱਚ ਸੰਗ ਕੋਲ ਪਰਮਾਤਮਾ ਵਸਦਾ ਹੈ। ਜਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਾਈ, ਕਿ ਹੇ ਸੱਜਣ, ਜਿਹੜੀ ਮੈਂ ਸੁੱਖ ਸੁੱਖਦੀ ਹਾਂ, ਹੇ ਜੀਵ ਇਸਤਰੀ ਸਹੇਲੀ, ਜਿਹੜੀ ਮੇਰੇ ਅੰਦਰ ਤਾਂਘ ਸੀ, ਮੈਂ ਸੁੱਖ ਸੁੱਖਦੀ ਸਾਂ ਕਿ ਉਹ ਪਰਮਾਤਮਾ ਦੇ ਮੈਨੂੰ ਦਰਸ਼ਨ ਹੋ ਜਾਣ, ਮੈਂ ਆਪਣਾ ਸਿਰ ਉਸ ਪਰਮਾਤਮਾ ਦੇ ਦਰਸ਼ਨਾਂ ਵਾਸਤੇ ਉਹਦੇ ਅੱਗੇ ਅਰਪਣ ਕਰਾਂਗੀ, ਮੈਨੂੰ ਕੋਈ ਉਸ ਪਰਮਾਤਮਾ ਦੇ ਦਰਸ਼ਨ ਕਰਾ ਦੇਵੇ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਕਿ ਉਹ ਜਿਹੜੀ ਸੁੱਖ ਹੀ ਸੁੱਖੀ ਸੀ ਉਹ ਪੂਰੀ ਹੋ ਗਈ ਆ। ਵਰ ਲੋੜਿੰਦਾ ਆਇਆ ਵੱਜੀ ਵਧਾਈ, ਕਿ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਰ ਸੀ, ਪਤੀ ਸੀ, ਸਾਨੂੰ ਉਹ ਲੋੜੀਂਦਾ ਸੀ, ਅਸੀਂ ਉਹਨੂੰ ਯਾਦ ਕਰਦੇ ਸੀ ਕਿ ਉਹ ਪਰਮਾਤਮਾ ਸਾਡਾ ਪਤੀ ਬਣੇ। ਤੇ ਜਦੋਂ ਉਹ ਪਰਮਾਤਮਾ ਦੇ ਅਸੀਂ ਗੁਣ ਗਾਏ ਆ, ਜਿਹੜੀ ਅਸੀਂ ਸੁੱਖ ਸੁੱਖੀ ਸੀ ਉਹ ਪੂਰੀ ਹੋ ਗਈ ਹੈ। ਵਰ ਲੋੜਿੰਦਾ ਆਇਆ ਵੱਜੀ ਵਧਾਈ, ਉਸ ਪਰਮਾਤਮਾ ਦਾ ਮਿਲਾਪ ਸਾਨੂੰ ਹਾਸਲ ਹੋ ਗਿਆ ਹੈ ਤੇ ਸਾਡੇ ਅੰਦਰ ਜਿਹੜੇ ਵਾਜੇ ਹਨ ਉਹ ਵੱਜਣ ਲੱਗ ਗਏ ਹਨ। ਮਹਾ ਮੰਗਲ ਰਹਸ ਥੀਆ ਪਿਰ ਦਿਆਲ ਸਦ ਨਵ ਰੰਗੀਆ। ਇਸ ਮਨੁੱਖ ਨੂੰ ਜਦੋਂ ਉਸ ਪਰਮਾਤਮਾ ਦਾ ਮਿਲਾਪ ਹਾਸਲ ਹੋ ਜਾਂਦਾ, ਫਿਰ ਮਹਾ ਮੰਗਲ ਇਹਦੇ ਜੀਵਨ ਵਿੱਚ ਆਉਂਦਾ ਹੈ, ਆਨੰਦ ਤੇ ਖੁਸ਼ੀ ਖੇੜਾ ਇਸ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ। ਰਹਸ ਥੀਆ ਪਿਰ ਦਿਆਲ ਸਦ ਨਵ ਰੰਗੀਆ, ਪਰਮਾਤਮਾ ਪਿਰ ਜਿਹੜਾ ਦਿਆਲੂ ਕਿਰਪਾਲੂ ਆ, ਉਹ ਸਦਾ ਹੀ ਨਵੇਂ ਰੰਗ ਵਾਲਾ ਹੈ। ਜਦੋਂ ਉਸ ਪਰਮਾਤਮਾ ਦਾ ਇਸ ਜੀਵ ਨੂੰ ਮਿਲਾਪ ਹਾਸਲ ਹੋ ਜਾਂਦਾ ਹੈ, ਉਦੋਂ ਇਹਦੇ ਅੰਦਰ ਆਤਮਿਕ ਆਨੰਦ, ਸ਼ਾਂਤੀ ਤੇ ਵਾਜੇ ਜਿਹੜੇ ਹਨ ਉਹ ਵੱਜਦੇ ਹਨ। ਵਡ ਭਾਗ ਪਾਇਆ ਗੁਰ ਮਿਲਾਇਆ, ਸਾਧ ਕੈ ਸੰਗ ਸੰਗੀਆ। ਸਤਿਗੁਰੂ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਹਨ ਕਿ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੋਈ ਹੈ ਤੇ ਗੁਰੂ ਨੇ ਕਿਰਪਾ ਕੀਤੀ ਆ ਕਿ ਸਾਨੂੰ ਸਤ ਸੰਗਤ, ਸਖੀਆਂ ਸਹੇਲੀਆਂ ਦੀ ਸੰਗਤ ਬਖਸ਼ ਦਿੱਤੀ ਹੈ। ਗੁਰੂ ਕੀ ਸੰਗਤ ਵਿੱਚ ਆਉਣ ਕਰਕੇ ਉਸ ਪਰਮਾਤਮਾ ਦਾ ਸਾਨੂੰ ਮਿਲਾਪ ਹੋਇਆ ਹੈ।
ਤੇ ਵੱਡੇ ਭਾਗਾਂ ਦੇ ਨਾਲ ਮਨੁੱਖ ਨੂੰ ਸੰਗਤ ਪ੍ਰਾਪਤ ਹੁੰਦੀ ਹੈ। ਗੁਰੂ ਮਨੁੱਖ ਨੂੰ ਤਾਂ ਮਿਲਦਾ ਜਿਹਦੇ ਵੱਡੇ ਭਾਗ ਹੋਣ, ਇਹਨੇ ਕੋਈ ਚੰਗੇ ਕਰਮ ਕੀਤੇ ਹੋਣ, ਵੱਡੇ ਭਾਗਾਂ ਦੇ ਨਾਲ ਗੁਰੂ ਮਿਲਿਆ ਹੈ ਤੇ ਗੁਰੂ ਨੇ ਕਿਰਪਾ ਕੀਤੀ ਹੈ, ਸਾਧ ਸੰਗਤ ਬਖਸ਼ ਦਿੱਤੀ ਹੈ ਤੇ ਉਹ ਪਰਮਾਤਮਾ ਦਾ ਮਿਲਾਪ ਹਾਸਲ ਹੋਇਆ ਹੈ। ਆਸਾ ਮਨਸਾ ਸਗਲ ਪੂਰੀ ਪਰੇ ਅੰਕ ਅੰਕ ਮਿਲਾਏ। ਜਿਹੜੀ ਸਾਡੀ ਆਸ ਸੀ, ਆਸਾ ਤੇ ਮਨਸਾ ਸੀ, ਜਿਹੜੀ ਅਸੀਂ ਸੁੱਖ ਸੁੱਖਦੇ ਸਾਂ, ਉਹ ਸਾਡੀ ਆਸਾਂ ਜਿਹੜੀਆਂ ਉਹ ਸਾਰੀਆਂ ਹੀ ਪੂਰੀਆਂ ਹੋ ਗਈਆਂ ਹਨ। ਪਰਮਾਤਮਾ ਨੇ ਸਾਨੂੰ ਆਪਣੇ ਅੰਗਾਂ ਦੇ ਨਾਲ ਅੰਕ ਦੇ ਵਿੱਚ ਮਿਲਾ ਲਿਆ ਹੈ। ਪਰਮਾਤਮਾ ਤੇ ਉਹ ਜੀਵ ਇਸਤਰੀ ਇੱਕ ਹੋ ਗਈ ਹੈ। ਬਿਨਵੰਤ ਨਾਨਕ ਸੁਖ ਸੁਖੇਂਦੀ ਸਾ ਮੈਂ ਗੁਰ ਮਿਲ ਪਾਈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਹਨ ਕਿ ਜਿਹੜੀ ਅਸੀਂ ਸੁੱਖ ਸੁੱਖਦੇ ਸਾਂ, ਅਸੀਂ ਜਿਹੜੀ ਬੇਨਤੀ ਕਰਦੇ ਸਾਂ ਕਿ ਦਾਸ ਨਾਨਕ ਬਿਨਵੰਤ ਨਾਨਕ ਸੁਖ ਸੁਖੇਂਦੀ, ਜਿਹੜੀ ਅਸੀਂ ਸੁੱਖ ਸੁੱਖੀ ਸੁੱਖਾਂ ਅਸੀਂ ਵੀ ਸੁੱਖਦੇ, ਪਰ ਦੁਨਿਆਵੀ ਕੋਈ ਨਾ ਕੋਈ ਮੰਗ ਅਸੀਂ ਰੋਜ਼ ਹੀ ਗੁਰੂ ਕੋਲੋਂ ਮੰਗਦੇ, ਪਰ ਕਦੀ ਅਸੀਂ ਪਰਮਾਤਮਾ ਨੂੰ ਮੰਗਿਆ ਨਹੀਂ। ਜਿੱਥੇ ਪਰਮਾਤਮਾ ਆ ਜਾਵੇ ਉੱਥੇ ਸਾਰਾ ਕੁਝ ਆ ਜਾਂਦਾ ਹੈ। ਜੇ ਇੱਕ ਗੱਲ ਸਾਡੀ ਸੁੱਖ ਸੁੱਖੀ ਪੂਰੀ ਹੋ ਜਾਵੇ, ਫਿਰ ਤ੍ਰਿਸ਼ਨਾ ਵੱਧਦੀ, ਫਿਰ ਗਾਂਹ ਦੀ ਗਾਂਹ ਮਨੁੱਖ ਵੱਧਦਾ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿਣ ਲੱਗੇ ਕਿ ਜਿਹੜੀ ਅਸੀਂ ਸੁੱਖ ਸੁੱਖੀ ਸੀ, ਉਹ ਸੁੱਖ ਕਿਹੜੀ ਸੁੱਖੀ ਸੀ ਕਿ ਪਰਮਾਤਮਾ ਸਾਨੂੰ ਮਿਲ ਜਾਵੇ, ਉਹਦੇ ਦਰਸ਼ਨਾਂ ਦੀ ਪਿਆਸ ਲੱਗੀ ਸੀ, ਉਹ ਗੁਰੂ ਨੇ ਸਤ ਸੰਗਤ ਦੀ ਬਰਕਤ ਦੇ ਨਾਲ ਪੂਰੀ ਕਰ ਦਿੱਤੀ ਹੈ। ਸਾਰੀਆਂ ਆਸਾਂ ਮਨਸਾ ਸਗਲ ਜਿਹੜੀਆਂ ਉਹ ਪੂਰੀਆਂ ਹੋ ਗਈਆਂ। ਪਰਮਾਤਮਾ ਨੇ ਸਾਨੂੰ ਆਪਣੇ ਅੰਗਾਂ ਵਿੱਚ ਮਿਲਾ ਲਿਆ ਹੈ। ਜਿਹੜੀ ਅਸੀਂ ਸੁੱਖ ਸੁੱਖੀ ਸੀ, ਸਾ ਮੈਂ ਗੁਰ ਮਿਲ ਪਾਈ, ਗੁਰੂ ਨੂੰ ਮਿਲ ਕਰਕੇ ਉਹ ਸੁੱਖ ਜਿਹੜੀ ਸਾਡੀ ਉਹ ਪੂਰੀ ਹੋ ਗਈ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਅੱਜ ਦੇ ਫੁਰਮਾਨ ਅੰਦਰ ਸਾਨੂੰ ਇਹ ਸਮਝਾਇਆ ਹੈ ਇੱਕ ਜੀਵ ਇਸਤਰੀ ਦੇ ਰੂਪ ਵਿੱਚ ਕਿ ਦਿਨ ਰਾਤ ਹੀ ਜਿਨ੍ਹਾਂ ਨੂੰ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਲੱਗਦੀ, ਉਹਨਾਂ ਨੂੰ ਫਿਰ ਗੁਰੂ ਕੀ ਸੰਗਤ ਵਿੱਚ ਆਉਣ ਕਰਕੇ, ਗੁਰੂ ਦਾ ਮਿਲਾਪ ਹਾਸਲ ਕਰਨ ਕਰਕੇ ਉਹ ਪਰਮਾਤਮਾ ਦੇ ਦਰ 'ਤੇ ਕਬੂਲ ਹੋ ਜਾਂਦੇ ਹਨ। ਪਰਮਾਤਮਾ ਉਹਨਾਂ ਦੇ ਗੁਣ ਤੇ ਅਵਗੁਣ ਨਹੀਂ ਪਛਾਣਦਾ, ਉਹ ਬਾਂਹ ਫੜ ਕੇ ਉਹਨਾਂ ਨੂੰ ਆਪਣੇ ਬਣਾ ਲੈਂਦਾ ਹੈ ਤੇ ਫਿਰ ਸਾਰੀਆਂ ਹੀ ਜਿਹੜੀਆਂ ਮਨੁੱਖ ਦੀਆਂ ਇੱਛਾ ਹਨ ਉਹ ਪੂਰੀਆਂ ਹੋ ਜਾਂਦੀਆਂ ਹਨ। ਜਿਹੜੀ ਸਤਿਗੁਰੂ ਜੀ ਕਹਿੰਦੇ ਅਸੀਂ ਸੁੱਖ ਸੁੱਖਦੇ ਸੀ, ਉਹ ਗੁਰੂ ਨੂੰ ਮਿਲ ਕਰਕੇ ਪੂਰੀ ਹੋਈ ਹੈ। ਇਸ ਮਨੁੱਖ ਦੀਆਂ ਜਿਹੜੀਆਂ ਆਸਾਂ ਹਨ, ਜੋ ਕੁਝ ਵੀ ਇਹਨੂੰ ਚਾਹੀਦਾ ਗੁਰੂ ਹੀ ਪੂਰਾ ਕਰ ਸਕਦਾ ਹੈ। ਗੁਰੂ ਤੋਂ ਬਗੈਰ ਇਸ ਮਨੁੱਖ ਨੂੰ ਕੋਈ ਵੀ ਤ੍ਰਿਪਤ ਨਹੀਂ ਕਰ ਸਕਦਾ। ਪਰਮਾਤਮਾ ਦੇ ਨਾਮ ਤੋਂ ਬਗੈਰ ਇਹ ਮਨੁੱਖ ਕਦੇ ਵੀ ਰੱਜ ਨਹੀਂ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ।
ਆਸਾ ਮਨਸਾ ਸਗਲ ਪੂਰੀ, ਪ੍ਰਿ ਅੰਕ ਅੰਕ ਮਿਲਾਈ। ਬਿਨਵੰਤ ਨਾਨਕ ਸੁਖ ਸੁਖਿੰਦੇ, ਸਾ ਮੈਂ ਗੁਰ ਮਿਲ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।